ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਲਗਾਤਾਰ ਹੀ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਦੋ ਵੱਖ-ਵੱਖ ਮਾਮਲਿਆਂ ਵਿੱਚ ਵੱਡੀਆਂ ਕਾਮਯਾਬੀਆਂ ਹਾਸਲ ਹੋਈਆਂ, ਜਿਸ ਵਿੱਚ ਪੁਲਿਸ ਨੂੰ 3 ਕਿਲੋ 528 ਗ੍ਰਾਮ ਹੈਰੋਇਨ, ਇੱਕ ਪਿਸਤੌਲ ਗਲੋਕ, 1 ਕਰੋੜ 24 ਲੱਖ ਰੁਪਏ ਦੀ ਡਰੱਗ ਮਨੀ, 3400 ਦਰਾਮ ਅਤੇ 5000 ਅਮਰੀਕਨ ਡਾਲਰ ਡਰੱਗ ਮਨੀ ਬਰਾਮਦ ਹੋਈ, ਜਿਸ ਸੰਬੰਧੀ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਐਸਪੀਡੀ ਅਦਿੱਤਿਆ ਸਿੰਘ ਨੇ ਪੱਤਰਕਾਰ ਵਾਰਤਾ ਦੌਰਾਨ ਜਾਣਕਾਰੀ ਸਾਂਝੀ ਕੀਤੀ।
ਸਾਡੇ ਅੰਮ੍ਰਿਤਸਰ ਰੂਰਲ ਪੁਲਿਸ ਨੂੰ ਦੋ ਵੱਡੀ ਕਾਮਯਾਬੀ ਮਿਲੀ ਹੈ ਲਾਸਟ ਇੱਕ ਹਫ਼ਤੇ 'ਚ। ਪਹਿਲਾ ਹੈ ਜੀ, ਇੱਕ FIR number 79 register ਹੋਇਆ ਹੈ PS Gharinda 'ਚ, ਡੇਟਡ 14/4/25, ਜਿਹਦੇ ਰਿਕਵਰੀ ਹੋਇਆ ਹੈ 3 kilo heroin. Intelligence based operation ਸੀ ਜੀ, ਜਿਹਦੇ 'ਚ ਇੱਕ ਤਰਸੇਮ ਸਿੰਘ ਅਲੀਆਸ ਸੀਮਾ ਅਰੈਸਟ ਹੋਇਆ ਹੈ, ਜੋ ਰਤਨ ਕਲਾਂ ਪਿੰਡ ਦਾ ਹੈ। ਇਹਦੇ ਅੱਗੇ ਇੱਕ ਨੋਮੀਨੇਟ ਵੀ ਕੀਤੇ ਹੈ ਜੀ, ਜੋ ਦਿਲਬਾਗ ਸਿੰਘ ਹੈ, ਜੋ ਬਾਗਾ ਪਿੰਡ ਦਾ ਹੈ। ਇਹ ਤਰਸੇਮ ਦੇ ਉੱਤੇ ਪਹਿਲੇ ਕੋਈ FIR ਹੈ ਨਹੀਂ, ਇਹ ਨਵਾਂ ਮੁੰਡਾ ਹੈ ਜੋ ਅੱਗੇ ਆਇਆ ਹੈ। ਇੱਕ ਹੋਰ ਹੈ ਜੋ ਦਿਲਬਾਗ ਹੈ, ਉਹਦੇ ਉੱਤੇ ਦੋ FIR ਹੈ NDPS act ਦਾ ਜੀ। ਉਹਨਾਂ ਦਾ ਅਰੈਸਟ ਹੋਇਆ ਦਨੂਏ ਤੋਂ ਜੀ, ਜੋ ਘਰਿੰਡਾ ਥਾਣੇ 'ਚ ਪੈਂਦਾ ਹੈ। ਤੇ ਇਹ ਤਰਸੇਮ ਲੈਂਦਾ ਹੁੰਦਾ ਹੈ, ਆਪਣਾ ਬਾਰਡਰ ਤੋਂ ਲੈਂਦਾ ਹੁੰਦਾ ਹੈ ਹੈਰੋਇਨ ਤੇ ਅੱਗੇ ਦਿੰਦਾ ਹੁੰਦਾ ਹੈ ਦਿਲਬਾਗ ਨੂੰ। ਇੱਕ ਤਾਂ ਇਹ ਹੈ, ਇਹਦਾ investigation is underway and forward and backward link ਵੀ ਦੇਖ ਰਹੇ ਹਾਂ। ਇਹ ਸੰਪਰਕ ਦੇ ਵਿੱਚ ਜੀ ਜੋ ਪਾਕਿਸਤਾਨ ਦੇ ਸਮਗਲਰਸ ਹੈ, ਜੋ ਪਰਲੇ ਪਾਸੇ, ਉਹਦੀ it is investigation underway, we can't divulge right now. ਨਹੀਂ ਜੀ, ਕੋਈ ਕੇਸ ਸੀ ਦਿਲਬਾਗ ਦੇ ਉੱਤੇ ਹੈ ਦੋ FIRs and Tarsem ਦੇ ਉੱਤੇ ਹੈ ਨਹੀਂ, ਪਹਿਲਾ ਨਇਆ ਬੰਦਾ ਹੈ। ਇਹ ਜੀ ਪਿੰਡ ਜਾਂਦੇ, ਮਤਲਬ ਐਗਰੀਕਲਚਰ ਕਰਦਾ ਜੀ। ਤਰਸੇਮ ਲਗਭਗ 10 ਖੇਪ ਲੈ ਦੇ ਚੁੱਕਾ ਹੈ ਜੀ ਪਿਛਲੇ ਇੱਕ ਸਾਲ ਸੇ।